ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਆ ਤੁਹਾਡਾ Taranveer Dairy farming ਦੇ ਉੱਤੇ। ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਅੱਜ ਪਹਿਲਣ ਝੋਟੀ ਲੈ ਕੇ ਆਏ ਆ, ਤਾਜੀ ਸੂਈ ਆ, ਮਗਰ ਇਹਦੇ ਕੱਟੀ ਨੂੰ ਜਨਮ ਦਿੱਤਾ ਇਹਨੇ ਤੇ ਇਹਦੀ ਡਿਟੇਲ ਲੈਨੇ ਆ। ਆਓ ਬਾਈ ਤੋਂ ਸਾਹਮਣੇ ਸਾਹਮਣੇ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਇਹਦੀ ਆਪਾਂ ਡਿਟੇਲ ਜਾਣੀਏ, ਮਤਲਬ ਕਿੰਨਵੇਂ ਸੂਏ ਆ? ਕੀ ਹਾਂ,
ਪਹਿਲੇ ਸੂਏ ਬਾਈ ਜੀ ਇਹ ਦੰਦੀ ਚੌਗੀ ਛਿੱਗੀ ਅਜੇ ਚੱਕੀ ਜਾਂਦੀ ਆ, ਜਵਾਨ ਝੋਟੀਆਂ 'ਚ ਹਜੇ ਥੋੜੀ ਲਿੱਸੀ ਆ, ਘਰੇ ਸਾਂਭਣ ਵਾਲਿਆਂ ਤੇ ਗਾਂਹ ਰੁਪਈਏ ਵਧਾਉਣ ਤੇ ਝੋਟੀ ਬਹੁਤ ਚੰਗੀ ਹੈ।
ਅੱਛਾ, ਠੀਕ ਹੈ, ਠੀਕ ਹੈ,
ਇਸ ਟਾਈਮ ਹਜੇ ਦੁੱਧ ਇਹਦੇ ਥੱਲੇ 7 ਕਿਲੋ ਬੋਲਾ ਦੋਵਾਂ ਵੇਲਿਆਂ ਦਾ ਮੰਨ ਕੇ ਚੱਲੋ ਆਪਾਂ, ਵੀ ਆਪਾਂ ਬਾਹਲਾ ਨਹੀਂ ਕਹਿ ਸਕਦੇ ਵੀ ਇੰਨਾ ਕੁ ਇਸ ਟਾਈਮ ਵੀ ਛੋਟੀ ਉਮਰ ਦੀ ਹੈ, ਥੋੜੀ ਲਿੱਸੀ ਆ ਜ਼ਰੂਰ, ਵੀ ਜੇ ਸਾਂਭ ਗਈ ਗਾਂਹ ਕਰਮ ਵਾਲੀ ਬਹੁਤ ਚੰਗੇ ਰੁਪਈਆਂ ਦੀ ਜਾਊਗੀ।
ਠੀਕ ਹੈ, ਠੀਕ ਹੈ, ਠੀਕ ਹੈ,
ਥਣ ਲੇਵੇ ਦੀ ਬਹੁਤ ਸਾਫ ਆ।
ਠੀਕ ਹੈ। ਤੇ ਹੁਣ ਇਹਦੇ ਥੱਲੇ ਨੈਟ ਡੱਬੇ ਮਾਰਮਾ ਬੌਲਾ ਕਿੰਨਾ ਕੁ ਹੋਊਗਾ, ਕਿੰਨੇ ਦਿਨ ਦੀ ਸੂਈ ਆ?
ਵੀ 7 ਕਿਲੋ ਤੋਂ 6.5 ਤੋਂ 7 ਕਿਲੋ ਦੇ ਵਿੱਚ ਵਿੱਚ।
ਠੀਕ ਹੈ। ਤੇ ਇਹਦਾ ਦੋਸਤੋ ਆਜੋ ਜਾਣੀਏ, ਵਿਖਾ ਨੇ ਲੇਵਾ ਲੂਵਾ ਇਹਦਾ, ਥਣ ਥੁਣ ਬਹੁਤ ਸੋਹਣਾ। ਤੇ ਇਹਦੀ ਡਿਮਾਂਡ ਕੀ ਆ ਬਾਈ ਜੀ?
ਇਹ ਮੰਗਦੇ ਤਾਂ ਆਪਾਂ 60,000 ਰੁਪਈਆ ਜੀ, ਤੇ ਮਾਣ ਤਾਣ ਕਰ ਦਾਂਗੇ ਵਿੱਚੋਂ, ਦੇ ਦਾਂਗੇ ਅਗਲੇ ਨੂੰ ਜੇ ਘਰੇ ਸਾਂਭਣ ਵਾਲਾ ਚੰਗੇ ਬੰਦੇ ਦੇ ਦਾਂਗੇ।
ਅੱਛਾ, ਜੇ ਕੋਈ ਆਪਣੀ ਵੀਡੀਓ ਵੇਖ ਕੇ ਆਊਗਾ ਮਾਣ ਤਾਣ ਕਰੋਗੇ?
ਪੂਰਾ ਪੂਰਾ ਜੀ, ਪੂਰਾ ਕਰਾਂਗੇ।
ਠੀਕ ਹੈ, ਚਲੋ
ਝੋਟੀ ਠੰਡੀ ਆ, ਚਵਾਈ ਚ ਗਰਮ ਨਹੀਂ ਕੋਈ, ਬਹੁਤ ਜ਼ਿਆਦਾ ਠੰਡੀ ਹੈ ਕਰਮ ਵਾਲੀ।
ਠੀਕ। ਤੇ ਆਪਣਾ ਇੱਕ ਵਾਰ ਨਾ ਵੀਡੀਓ ਦੇ ਵਿੱਚ ਐਡਰੈਸ ਬੋਲ ਦਿਓ ਕੀ ਆ।
ਜ਼ਿਲ੍ਹਾ ਫਰੀਦਕੋਟ ਜੀ, ਪਿੰਡ ਸੰਗੂਰਮਾਣਾ।
ਹਾਂਜੀ, ਠੀਕ ਹੈ।
ਹਾਂਜੀ, 8847601823।
ਮੋਬਾਈਲ ਨੰਬਰ ਬੋਲ ਦਿਓ ਆਦਾ। ਠੀਕ ਹੈ ਦੋਸਤੋ, ਮੈਂ ਸਕਰੀਨ ਦੇ ਉੱਤੇ ਵੀ ਨੰਬਰ ਲਾ ਦੂੰਗਾ, ਤੇ ਜਿਸ ਕਿਸੇ ਵੀਰ ਭਰਾ ਨੇ ਲੈਣੀ ਹੈ ਘਰੇ ਸਾਂਭਣ ਵਾਸਤੇ, ਝੋਟੀ ਚੰਗੀ ਆ ਤੇ ਗਾਂਹ ਨੂੰ ਰੁਪਈਏ ਦੇ ਦੂਗੀ। ਚਲੋ ਐਤਕੀ ਥੋੜਾ ਜਿਹਾ ਲਿੱਸਾ ਪਾਣਾ, ਇਹਦੇ ਕੋਲ ਪਸ਼ੂ ਜ਼ਿਆਦਾ ਦੋਸਤੋ, ਕੱਲਾ ਬੰਦਾ ਤੇ ਵਾਹੀ ਵੀ ਹੈਗੀ ਆ, ਠੇਕੇ ਤੇ ਵੀ ਲੈਂਦਾ, ਆਪਦੀ ਵੀ ਆ, ਤੇ ਇਸ ਕਰਕੇ ਨਾ ਪ੍ਰੋਬਲਮ ਆਉਂਦੀ ਆ। ਕੱਲਾ ਬੰਦਾ ਤਾਂ ਹੀ ਝੋਟੀ ਥੋੜੀ ਜਿਹੀ ਲਿੱਸੀ ਰਹਿ ਗਈ, ਸੇਵਾ ਘੱਟ ਹੋਈ ਹੈ ਤੇ ਖੇਤ ਰਹਿੰਦਾ ਜ਼ਿਆਦਾ।
ਆਵੇ ਤੋਰ ਕੇ ਵਿਖਾਉਂਦੇ ਤੁਹਾਨੂੰ।
ਮਾੜਾ ਇੱਕ ਵਾਰੀ ਨਾ ਤੋਰ ਦੋ ਉਧਰ ਨੂੰ ਲੰਮੀ ਬਾ ਮੋੜ ਲੈ। ਦੋਸਤੋ ਝੋਟੀ ਸੀਲ ਆ, ਚੱਲ ਆ ਬੰਦ। ਆਹ ਕੱਟੀ ਨੂੰ ਜਨਮ ਦਿੱਤਾ, ਕੱਟੀ ਬਹੁਤ ਸੋਹਣੀ ਆ, ਸਾਂਭਣ ਵਾਲੀ ਅੱਗੇ ਵੀ। ਚੱਲ ਬੰਦ ਵੀ।
ਆ ਜਾ।
ਦੋਸਤੋ ਧੰਨਵਾਦ ਤੁਹਾਡਾ, ਮਿਲਦੇ ਆਂ।